ਡਰ ਦਾ ਮਾਹੌਲ ਪੂਰਾ ਆ। ਅਸੀਂ ਤਾਂ ਰਾਤ ਨੂੰ ਸੁੱਤੇ, ਚਾਰ ਵਜੇ ਤੋਂ ਅਸੀਂ ਜਾਗਦੇ ਪਏ ਆ। ਉਹਦੇ ਬਾਅਦ 'ਚ ਹੁਣ ਵੀ ਸਵੇਰ ਦੇ ਮੈਂ ਤਾਂ ਖੜੀ ਆ, ਇੱਧਰ ਜਾਵਾਂ ਕਦੇ ਉੱਧਰ ਜਾਂਦੇ ਆ। ਸਥਿਤੀ ਤੇ ਬਹੁਤ ਮਾੜੀ ਆ। ਦੋਵਾਂ ਜਗ੍ਹਾ ਤੋਂ ਸਾਡੀ ਕੁਛ ਟੁੱਟ ਗਈ ਆ। ਇੱਕ ਜਗ੍ਹਾ ਇੱਧਰੋਂ ਵੀ ਟੁੱਟ ਗਈ ਆ, ਥੋੜੀ ਅੱਗੋਂ ਵੀ ਟੁੱਟੀ ਆ ਤੇ ਬੜਾ ਮਾੜੇ ਹਾਲਾਤ ਆ। ਸਾਡੇ ਤਾਂ ਰਾਤ ਦਾ ਪਤਾ ਨਹੀਂ ਭਰੋਸਾ ਕੀ ਆ ਵੀ ਰਾਤ ਠੀਕ ਠਾਕ ਰਹਿਣਾ ਵੀ ਆ ਲੋਕਾਂ ਨੇ ਚਾਹੇ ਨਹੀਂ ਰਹਿਣਾ।
ਲਗਾਤਾਰ ਤੁਹਾਨੂੰ ਇਸ ਸਮੇਂ HULCHAL PUNJAB ਦੇ ਉੱਪਰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ, ਜਿੱਥੇ ਇਸ ਸਮੇਂ ਅਸੀਂ ਖੜੇ ਹਾਂ ਰਾਵੀ ਦਰਿਆ ਦੇ ਬਿਲਕੁਲ, ਜਿੱਥੇ ਪਾਣੀ ਦਾ ਜਿਹੜਾ ਪੱਧਰ ਜਿਹਾ ਵੱਧਦਾ ਹੋਇਆ ਨਜ਼ਰ ਆਇਆ ਕਰਦਾ, ਪਰ ਉਹ ਵੀ ਟੁੱਟਣ ਦੀ ਤਨਾਕ 'ਚ ਉੱਥੇ ਪਰ ਲੋਕਾਂ ਪਿੰਡ ਵਾਸੀਆਂ ਦੇ ਪਾਸੇ ਵਾਸਤੇ ਬੰਨ੍ਹ ਤੇ ਜਿਹੜੀ ਤਿਆਰੀ ਕੀਤੀ ਜਾਏਗੀ, ਉੱਥੇ ਮਿੱਟੀ ਨਾਲ ਬੰਨ੍ਹ ਮਾਰੇ ਜਾਏਗੇ, ਪਰ ਜਿਹੜਾ ਪਾਣੀ ਦਾ ਜਿਹੜਾ ਵਹਾਅ ਜਿਸ ਨੇ ਵੱਧਦਾ ਹੋਇਆ ਨਜ਼ਰ ਆਇਆ ਕਰਦਾ। ਬਿਲਕੁਲ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਇਹ ਪ੍ਰਸ਼ਾਸਨ ਦੇ ਪਾਸੋਂ ਵੀ ਜਿਹੜਾ ਪੂਰਾ ਇਹ ਲੋਕਾਂ ਨੂੰ ਅਲਰਟ ਕਰ ਦਿੱਤਾ ਗਿਆ ਕਿ ਜਿਹੜਾ ਬਿਲਕੁਲ ਨਦੀਆਂ ਦਰਿਆ ਦੇ ਕੰਢੇ ਨਾ ਜਿੱਤਾ ਜਾ- ਜਾਇਆ ਜਾਵੇ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਤੇਜ਼ ਹੋਣ ਦੇ ਕਾਰਨ। ਬਿਲਕੁਲ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਬਿਲਕੁਲ ਇਹ ਉਹ ਜਿਹੜੀ ਰਾਵੀ ਦਰਿਆ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਪਏ ਹਾਂ। ਲਗਾਤਾਰ ਤੁਹਾਨੂੰ ਬਿਲਕੁਲ ਸਰਹੱਦੀ ਇਲਾਕਾ ਜੇ ਬਿਲਕੁਲ ਕਥਰੋੜ ਪੁਲ ਤੇ ਖੜੇ ਹਾਂ, ਬਿਲਕੁਲ ਜਿਹੜਾ ਰਾਵੀ ਦਰਿਆ ਦੀ ਹੈ, ਬਿਲਕੁਲ ਅਹ ਰਾਵੀ ਦਰਿਆ ਪੂਰੀ ਫਾਰਮ 'ਚ ਹੈਗੀ ਹੈ, ਪਰ ਜਿੱਥੇ ਪਾਣੀ ਦਾ ਜਿਹੜਾ ਵਹਾਅ ਤੇਜ਼ ਹੋਇਆ, ਪਰ ਲਗਾਤਾਰ ਤੁਹਾਨੂੰ HULCHAL PUNJAB ਤੋਂ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਪਰ ਉੱਥੇ ਹੀ ਜੇ ਗੱਲ ਕਰਾਂਗੇ ਪਿੰਡ ਪੰਮਾ ਦੀ, ਜੇ ਸਰਪੰਚ ਨਾਲ ਵੀ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਡਰ ਦਾ ਜਿਹੜਾ ਮਾਹੌਲ ਬਣਿਆ ਸਹਿਮ ਤੇ ਗੱਲਬਾਤ ਕਰਦੇ ਇੱਥੋਂ ਦੇ ਜਿਹੜੇ ਸਰਪੰਚ ਪੰਮਾ ਸਰਪੰਚ ਦੇ ਨਾਲ ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀਰ ਸਨੋਤਰਾ, HULCHAL PUNJAB DEE, Pathankot.
Sir, ਸਥਿਤੀ ਤੇ ਬਹੁਤ ਮਾੜੀ ਆ। ਦੋਵਾਂ ਜਗ੍ਹਾ ਤੋਂ ਸਾਡੀ ਕੁਛ ਟੁੱਟ ਗਈ ਆ। ਇੱਕ ਜਗ੍ਹਾ ਇੱਧਰੋਂ ਵੀ ਟੁੱਟ ਗਈ ਆ, ਥੋੜੀ ਅੱਗੋਂ ਵੀ ਟੁੱਟੀ ਆ ਤੇ ਬੜਾ ਮਾੜੇ ਹਾਲਾਤ ਆ। ਸਾਡੇ ਤਾਂ ਰਾਤ ਦਾ ਪਤਾ ਨਹੀਂ ਭਰੋਸਾ ਕੀ ਆ ਵੀ ਰਾਤ ਠੀਕ ਠਾਕ ਰਹਿਣਾ ਵੀ ਆ ਲੋਕਾਂ ਨੇ ਚਾਹੇ ਨਹੀਂ ਰਹਿਣਾ। ਸਰ, ਪੰਜ ਸਰ ਆਏ ਆ, ਉਹਨੇ ਦਵਾਇਆ ਲੋਕਾਂ ਨੂੰ ਵੀ ਅਸੀਂ ਆਪਣਾ ਕੁਰਬਾਨ ਦੇ ਆਏ। ਹੁਣ ਅੱਗੇ ਦੇਖੋ, ਰੱਬ ਅੱਗੇ ਪਰਮਾਤਮਾ ਅੱਗੇ ਕੀ ਜ਼ੋਰ ਆ। ਬਾਰਿਸ਼ ਦਾ ਪਤਾ ਨਹੀਂ ਹੁਣ ਰਾਤ ਦਾ, ਉਹ ਵੀ ਕੀ ਕਰਨਗੇ, ਬੱਚੇ ਵੀ ਕੀ ਕਰਨਗੇ, ਲੋਕੀ ਵੀ ਕੀ ਕਰਨਗੇ।
ਕੋਈ ਡਰ ਦਾ ਮਾਹੌਲ ਤਾਂ ਨਹੀਂ ਹੈ ਪਿੰਡ ਦੇ ਵਿੱਚ?
ਨਹੀਂ ਸਰ, ਡਰ ਦਾ ਮਾਹੌਲ ਪੂਰਾ ਆ। ਅਸੀਂ ਤਾਂ ਰਾਤ ਨੂੰ ਸੁੱਤੇ, ਚਾਰ ਵਜੇ ਤੋਂ ਅਸੀਂ ਜਾਗਦੇ ਪਏ ਆ। ਉਹਦੇ ਬਾਅਦ ਚ ਹੁਣ ਵੀ ਸਵੇਰ ਦੇ ਮੈਂ ਤਾਂ ਖੜੀ ਆ, ਇੱਧਰ ਜਾਵਾਂ ਕਦੇ ਉੱਧਰ ਜਾਂਦੇ ਆ। ਪਿੰਡ ਵਾਲਿਆਂ ਨੂੰ ਵੀ ਕੋਈ ਆਸ ਹੁੰਦੀ ਆ ਵੀ ਸਾਡੇ ਪਿੰਡ ਦੇ ਮੋਹਤਬਾਰ ਆ। ਬਾਕੀ ਸਾਨੂੰ ਉੱਪਰ ਆਸ ਆ ਸਰਕਾਰਾਂ ਤੇ ਵੀ ਸਾਡਾ ਸੋਚਣਗੇ ਕੁਝ।
ਠੀਕ।
ਮੇਰਾ ਪੰਮਾ ਪਿੰਡ ਹੈ ਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਏਐਸਆਈ ਕਮਲ ਕਿਸ਼ੋਰ ਹੈ ਮੇਰਾ ਨਾਮ।
ਅਹ ਸਰ, ਕਿੱਦਾਂ ਦੀ ਇਹ ਮਾਹੌਲ ਹੈ ਇਸ ਵੇਲੇ ਇੱਥੋਂ ਦੇ? ਕਿਉਂਕਿ ਦੇਖਿਆ ਵੀ ਬੱਚੇ ਜਿਹੜੇ ਆ ਉਹ ਸਾਰੇ ਇਕਜੁੱਟ ਹੋ ਕੇ ਪਿੰਡ ਦੇ ਜਿਹੜੇ ਲੱਗੇ ਹੋਏ ਆ।
ਹਾਂ, ਸ- ਸਾਰੇ ਪਿੰਡ ਦੇ ਲੋਕ ਜਿਹੜੇ ਆ ਕੰਮ ਕਰ ਰਹੇ ਨੇ ਮਿਲ ਕੇ ਸਾਰੇ ਹੀ, ਇਹਨੂੰ ਆਫਤ ਨੂੰ ਰੋਕਣ ਵਾਸਤੇ ਜਿਹੜਾ ਕੰਮ ਕਰ ਰਹੇ ਆ ਜਾਰੀ ਹੈ।
ਕਿੱਦਾਂ ਕੀ ਹੈ ਕੀ ਆ ਕਿ ਪ੍ਰੋਬਲਮ ਕੀ ਆਈ ਹੈ?
ਪ੍ਰੋਬਲਮ ਕੀ ਹੈ ਵੀ ਇੱਥੇ ਤੁਸੀਂ ਬੰਨ੍ਹ ਜਿਹੜਾ ਉਹ ਟੁੱਟਦਾ ਨਜ਼ਰ ਆ ਰਿਹਾ ਤੇ ਉੱਥੇ ਬੋਰੀਆਂ ਬ- ਇਕੱਠੀਆਂ ਕਰਕੇ ਜਿਹੜੀਆਂ ਭਰ ਕੇ, ਮਿੱਟੀ ਨਾਲ ਬੋਰੀ ਭਰ ਕੇ ਜਾਂ ਹੋਰ ਮਲਬੇ ਨਾਲ ਭਰ ਕੇ ਬੋਰੀਆਂ ਉੱਥੇ ਸੁੱਟੀਆਂ ਜਾ ਰਹੀਆਂ ਵਿੱਚ।
ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਮੰਤਰੀ ਸਾਹਿਬ ਕੋਈ ਕੋਈ
ਮੰਤਰੀ ਸਾਹਿਬ ਆਏ ਆ ਜੀ, ਪੂਰਾ ਭਰੋਸਾ ਦਵਾ ਕੇ ਗਿਆ ਜੀ ਤੇ ਇਹ ਮਤਲਬ ਇਹ ਤੋਂ ਬਾਅਦ ਕਹਿੰਦੇ ਅਸੀਂ ਇਹ ਕੰਮ ਤੁਹਾਨੂੰ ਕਰਵਾ ਕੇ ਦੇਵਾਂਗੇ ਸਾਰਾ ਜੀ। ਹਾਂਜੀ, ਪੰਜਾਬ ਸਰਕਾਰ ਦੇ ਸਾਰੀ ਤਕਰੀਬਨ ਆਇਆ ਸਾਰੇ ਜੀ।
ਠੀਕ ਹੈ।
ਹਾਂਜੀ।
ਅਹ ਨਾਲ ਹੋ ਕੇ ਸਾਰਾ ਕੰਮ ਕਰਾ ਰਹੇ ਹੋ?
ਹਾਂਜੀ, ਸਾਰਾ ਜੋ ਵੀ ਹੈਗਾ, ਜਿਹੜੇ ਪਟਾਸ ਲੱਗੀ ਹੈ, ਉਹਦੀ ਬੋਰੀਆਂ ਭਰ ਕੇ ਮਿੱਟੀ ਦੇ ਜਿਹੜੇ ਆ, ਉਹਦੇ ਵਾਸਤੇ ਰੋਕਣ ਵਾਸਤੇ ਪੂਰੇ ਪ੍ਰਯਾਸ ਕੀਤੇ ਜਾ ਰਹੇ ਨੇ।
ਹਾਂ, ਤੇ ਸਰਪੰਚ ਸਾਹਿਬ ਦਾ, ਮੰਤਰੀ ਸਾਹਿਬ ਦਾ ਕਿੱਦਾਂ ਦਾ ਸਹਿਯੋਗ ਹੈ?
ਸਰਪੰਚ ਸਾਹਿਬ ਦਾ ਪੂਰਾ ਸਹਿਯੋਗ ਹੈਗਾ, ਮੰਤਰੀ ਸਾਹਿਬ ਵੀ ਇੱਥੇ ਆਏ, ਪ੍ਰਸ਼ਾਸਨ ਦੇ ਜਿੰਨੇ ਵੀ ਅਧਿਕਾਰੀ ਨੇ ਕਾਫੀ ਸਾਰੇ ਇੱਥੇ ਮੌਜੂਦ ਹੈਗੇ ਨੇ।
ਹਾਂ, ਕਿਸੇ ਤਰ੍ਹਾਂ ਦਾ ਕੋਈ ਡਰ ਲੱਗ ਰਿਹਾ ਵੀ?
ਖੈਰ, ਮਾਹੌਲ ਡਰ ਦਾ ਤਾਂ ਹੈਗਾ ਹੀ ਹੈ, ਕਿਸੇ ਟਾਈਮ ਕੁਝ ਵੀ ਹੋ ਸਕਦਾ।
ਕਿੰਨਾ ਕੁ ਪਾਣੀ ਹੈ ਇਸ ਵੇਲੇ ਜੇ ਰਾਵੀ ਦੀ ਗੱਲ ਕਰੀਏ?
ਖੈਰ, ਸ- ਅੰਦਾਜ਼ਾ ਲਗਾ ਜਾਈਏ ਤਾਂ ਮੇਰੇ ਖਿਆਲ ਦੋ ਲੱਖ ਕਿਊਸਕ ਦੇ ਕਰੀਬ ਹੈਗਾ।
ਹੂੰ ਤੇ ਕੋਈ ਅਹ, ਗਾਂਹ ਦੇ ਵਾਸਤੇ ਚੇਤਾਵਨੀ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ ਜਾਂ?
ਚੇਤਾਵਨੀ ਪਹਿਲਾਂ ਤੇ ਜਿਹੜੀ ਆਫਤ ਆਈ ਹੋਈ ਹੈ, ਪਹਿਲਾਂ ਤਾਂ ਇਹਦੇ ਤੇ ਕੰਟਰੋਲ ਕੀਤਾ ਜਾਵੇ, ਉਸ ਤੋਂ ਬਾਅਦ ਬਾਕੀ ਜਿਹੜੀ ਕਾਰਵਾਈ ਬਾਅਦ ਵਿੱਚ ਹੀ ਹੋਵੇਗੀ।
ਪਿੰਡ ਵਾਲਿਆਂ ਦਾ ਕਿੱਦਾਂ ਦਾ?
ਪੂਰਾ ਸਹਿਯੋਗ, ਪੂਰਾ ਸਹਿਯੋਗ ਦੇ ਰਿਹਾ ਪਿੰਡ ਵਾਲੇ, ਪੂਰਾ ਇਲਾਕਾ ਨਿਵਾਸੀ ਜਿੰਨੇ ਵੀ ਆ, ਪੂਰਾ ਸਹਿਯੋਗ ਦੇ ਰਹੇ।